ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਨਾ ਬਈ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੇ ਆ, ਜੋ ਕਿ ਨੀਲੀ ਰਾਵੀ ਦੀ ਮੱਝ ਆ, ਬਹੁਤ ਟੌਪ ਕੁਆਲਿਟੀ ਦੀ ਮੱਝ ਆ, ਆਪਣੇ ਘਰ ਦੀ ਮੱਝ ਆ। ਇਹ ਸੋਲਾਂ ਕਿਲੋ ਦੁੱਧ ਆਪਣਾ ਚੋਇਆ ਹੋਇਆਗਾ। ਤੀਜੇ ਸੂਏ ਇਹ ਸੂ ਰਹੀ ਆ ਹੁਣ, ਤੇ ਦਿਨ ਇਹਦੇ ਪੰਜ ਸੱਤ ਦਿਨ ਹਲੇ ਬਾਕੀ ਨੇ। ਤੇ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ। ਪੂਰੀ ਮੱਝ ਦੀ ਭਾਰ ਦੀ ਜਾਂ ਹੋਰ ਥਣ ਦੀ, ਸਰਲੇ ਦੀ, ਸਾਰੇ ਕਸੇ ਦੀ ਆਪਣੀ ਗਾਰੰਟੀ ਹੋਊਗੀ। ਟੌਪ ਕੁਆਲਿਟੀ ਦੀ ਮੱਝ ਆ ਤੇ ਸੋਲਾਂ ਕਿਲੋ ਦੁੱਧ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਇਹਦੀ। ਕਦੋਂ ਵੀ ਕਿਸੇ ਵੀ ਭਰਾ ਨੇ ਘਰੇ ਚੋਣ ਨੂੰ ਮੱਝ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਆਪਣਾ ਅਠਾਨਵੇਂ ਸੱਤ ਸੌ ਸੱਤਰ ਸੰਤਾਲੀ ਨੌ ਛਪੰਜਾ। ਤੇ ਥਣਾ ਥੁਣਾ ਦੀ ਕੁਆਲਿਟੀ ਪੂਰੀ ਦੇਖੋ, ਵਿੱਥੀ ਤੇ ਪੂਰਾ ਥਣਾ ਗਾ। ਟੌਪ ਕੁਆਲਿਟੀ ਦੀ ਮੱਝ ਆ, ਕੋਈ ਭਾਰ ਨਹੀਂ, ਕੋਈ ਬੋਝ ਨਹੀਂ। ਤੇ ਆਪਾਂ ਇਹਦੇ ਦੋ ਸੂਏ, ਆਪਣੇ ਘਰ ਦੀ ਝੋਟੀ ਆ ਇਹ, ਦੋ ਸੂਏ ਆਪਾਂ ਚੋਏ ਆ ਇਹਦੇ, ਪੂਰਾ ਸੋਲਾਂ ਕਿਲੋ ਦੁੱਧ ਚੋਇਆ ਆਪਾਂ ਇਹਦਾ। ਤੇ ਹਲੇ ਇਹ ਘੱਟੋ ਘੱਟ ਵੀ ਨਾ ਵਾਲਾ ਇੱਕ ਹਫ਼ਤੇ ਦੀ ਝੋਟੀ ਕੱਚੀ ਆ। ਜੇ ਕਿਸੇ ਵੀ ਭਰਾ ਨੇ ਝੋਟੀ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਣਾ ਅਠਾਨਵੇਂ ਸੱਤ ਸੌ ਸੱਤਰ ਸੰਤਾਲੀ ਨੌ ਛਪੰਜਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਤੇ ਸਰੀਰ ਚੈੱਕ ਕਰ ਸਕਦੇ ਹੋ ਮੱਝ ਦਾ। ਪੂਰੀ ਟੌਪ ਕੁਆਲਿਟੀ ਦੀ ਮੱਝ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਤਾਂ ਕਲਾਲਾ ਆਪਣਾ ਪਿੰਡ ਹੈਗਾ, ਜ਼ਿਲ੍ਹਾ ਬਰਨਾਲਾ ਗਾ, ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਹਲੇ ਇੱਕ ਹਫ਼ਤਾ ਘੱਟੋ ਘੱਟ ਸੂਣ ਦਾ ਲੈ ਜੂਗੀ। ਪੂਰੀ ਵਧੀਆ ਸੰਭਾਲੀ ਹੋਈ ਆ, ਘਰ ਦੀ ਝੋਟੀ ਆ। ਕਿਸੇ ਵੀ ਭਰਾ ਨੂੰ ਚਾਹੀਦੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।